ਜਦੋਂ ਉੱਥੇ ਡਿਵੈਲਪਮੈਂਟ ਹੋਊਗੀ ਜ਼ਮੀਨ ਵਿਕ ਗਈ ਫਿਰ ਤਾਂ ਰਾਜੇਵਾਲ ਸਾਹਿਬ ਪੈਸੇ ਦੇਣਗੇ ਨਾ ਮੁਹਾਲੀ ਦਾ ਤਜਰਬਾ ਸਾਡੇ ਸਾਹਮਣੇ ਹੈ ਜਿਹੜੇ ਪਿਛਲੇ 10 ਸਾਲਾਂ ਤੋਂ 15 ਸਾਲਾਂ ਤੋਂ ਤੁਰੇ ਫਿਰਦੇ ਜਿਨ੍ਹਾਂ ਦੀ ਜ਼ਮੀਨ ਲਈ ਸੀ ਉਹਨਾਂ ਲੋਕਾਂ ਨੂੰ ਅੱਜ ਤੀਂ ਨਹੀਂ ਪਤਾ ਵੀ ਸਾਡਾ ਪਲਾਟ ਕਿੱਥੇ ਹੈ ਉਹ ਧੱਕੇ ਖਾਂਦੇ ਫਿਰਦੇ ਆ ਦਫ਼ਤਰਾਂ ਦੇ ਵਿੱਚ ਜਿਹੜੀ ਇਹ ਹੁਣ ਇੰਨੀ ਵੱਡੀ ਤਦਾਦ ਚ 65000 ਏਕੜ ਇਹਨਾਂ ਨੇ ਲੈਣੀ ਆ ਉਹਦੇ ਪਲਾਟ ਕਿੱਥੇ ਹੋਣਗੇ ਪਤਾ ਨਹੀਂ ਅੱਜ ਕਿਸੇ ਨੂੰ ਇਹ ਸਿਰਫ ਕਾਗਜ਼ਾਂ ਤੇ ਝ리ਟਾਂ ਮਾਰੀਆਂ ਹੋਈਆਂ ਨਾ ਕਿਸੇ ਤੇ ਡਿਵੈਲਪਮੈਂਟ ਚਾਰਜੇਸ ਲੈਣੇ ਨੇ ਨਹੀਂ ਲੈਣੇ ਇੱਥੇ ਪਾਲਿਸੀ ਸਾਈਲੈਂਟ ਐ ਪਤਾ ਨਹੀਂ ਉਹ ਕੀ ਕਰਨਾ ਜੇ ਕਿਸੇ ਕਿਸਾਨ ਦੀ 9 ਏਕੜ ਜ਼ਮੀਨ ਆ ਗਈ ਇਹਦੇ ਵਿੱਚ ਉਹਨਾਂ ਨੇ ਇੱਕ ਟੇਬਲ ਬਣਾ ਕੇ ਦੱਸਿਆ ਉਹਨੂੰ 3 ਏਕੜ ਜ਼ਮੀਨ ਉਹਨਾਂ ਨੇ ਦੇਣੀ ਐ ਫਿਰ ਨਾਲ ਇਹਦੇ ਵਿੱਚ ਲਿਖਤਾ ਵੀ ਉਹ 3 ਏਕੜ ਵੀ ਡਿਵੈਲਪ ਕਰਨ ਵਾਸਤੇ ਜੇ ਗੁਮਾੜਾ ਚ ਆ ਗਿਆ ਫਿਰ ਤਾਂ 3 ਕਰੋੜ ਰੁਪਇਆ ਕਿਸਾਨ ਨੂੰ ਦੇਣਾ ਪਏਗਾ ਹੋਰ ਕੋਲੋਂ ਤੇ ਜੇ ਦੂਜੀਆਂ ਜਿਹੜੀਆਂ ਅਥਾਰਟिटीज ਨੇ ਉੱਤੇ 2 ਕਰੋੜ ਪਰ ਏਕੜ ਇਹਦਾ ਮਤਲਬ ਜਮੀਨ ਵੀ ਫ੍ਰੀ ਦਊਗਾ ਡਵੈਲਪਮੈਂਟ ਚਾਰਜਸ ਹਾਂ ਇਹ ਤਾਂ ਗੱਲ ਹਜ ਤੱਕ ਹਿੱਡਨ ਰਹੀ ਹੈ ਮੈਂ ਪੜ ਲਓ ਲਾਸਟ ਪੇਜ ਤੇ ਲਿਖਿਆ ਹੋਇਆ ਸੈਕਸ਼ਨ 4 5 6 ਪੜਨ ਵਾਲੇ ਨੇ ਫਿਰ ਵੀ ਜੇ ਕੋ ਕਲੋਨੀ ਬਣਾਤੀ ਪਰਾਟ ਕੱਟਦੇ ਸਭ ਕੁਝ ਕਰਦਾ ਫਿਰ ਜੋ ਮਹਿਸੂਸ ਕਰਦੇ ਨੇ ਵੀ ਇਹਦੇ ਨਾਲ ਇੱਕ ਸੜਕ ਕੱਢਣੀ ਜ਼ਰੂਰੀ ਹੈ ਸੜਕ ਕੱਢਣ ਵਾਸਤੇ ਜਿਹੜੀ ਜ਼ਮੀਨ ਐਕਵਾਇਰ ਕਰਨਗੇ ਉਹਦੀ ਕੀਮਤ ਸੜਕ ਕੱਢਣ ਦਾ ਖਰਚਾ ਉਹਦਾ 60 40 ਦੇ ਰੇਸ਼ਿਓ ਚ ਵੰਡਦਾ 60% ਲੈਂਡ ਓਨਰ ਨੂੰ ਦੇਣਾ ਪਏਗਾ 40% ਜਿਹੜਾ ਉਹ ਸੜਕ ਦਾ ਪੈਸਾ ਵੀ ਕਿਸਾਨ ਨੂੰ ਕਿਸਾਨ ਨੂੰ ਦੇਣਾ ਪਊ ਜਿਹੜੀ ਜਮੀਨ ਹੈ ਕੋਈ ਵਾਰ ਕਿਤੇ ਉਹਦਾ ਵੀ 60% ਕਿਸਾਨ ਨੂੰ ਦੇਣਾ ਪਊ ਇਹ ਕਿਦਾਂ ਦੀ ਪਾਲਸੀ ਹੈ ਜੀ ਕਿਸਾਨ ਨੂੰ ਦੇਣਾ ਕੁਝ ਨਹੀਂ ਉਹਦੇ ਕੋਲੋਂ ਲੈਣਾ ਹੈ